ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਅੱਜ ਤੁਹਾਨੂੰ ਦੱਸਣ ਜਾ ਰਿਹਾ ਹਾਂ ਇੱਕ ਡਾਕਖਾਨੇ ਦੀ ਬਹੁਤ ਹੀ ਵਧੀਆ ਸਕੀਮ, post office ਦੀ ਇੱਕ ਬਹੁਤ ਹੀ ਜ਼ਬਰਦਸਤ ਸਕੀਮ ਮੈਂ ਤੁਹਾਨੂੰ ਦੱਸਣ ਜਾ ਰਿਹਾ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਡਾਕਖਾਨਾ ਜ਼ਬਰਦਸਤ ਬਚਤ ਸਕੀਮ। ਜੀ ਹਾਂ ਦੋਸਤੋ, ਇਹ ਬਚਤ ਸਕੀਮ ਹੈ ਜਿਸ ਦੇ ਵਿੱਚ ਤੁਸੀਂ ਕੀ ਕਰਨਾ, ਤੁਸੀਂ ਪੰਜ ਹਜ਼ਾਰ ਰੁਪਏ ਜਮ੍ਹਾਂ ਕਰਨੇ ਨੇ ਤੇ ਤੁਹਾਨੂੰ ਕਿੰਨੇ ਮਿਲਣਗੇ? ਤਿੰਨ ਲੱਖ ਛਪੰਜਾ ਹਜ਼ਾਰ ਰੁਪਏ ਤੁਹਾਨੂੰ ਮਿਲਣਗੇ। ਤੇ ਇਹ ਖਾਤਾ ਤੁਸੀਂ post office ਦੇ ਵਿੱਚ ਹੀ ਖੁਲਾਉਣਾ ਹੈ, ਹੋਰ ਕਿਤੇ ਤੁਸੀਂ ਇਹ ਖਾਤਾ ਨਹੀਂ ਖੁਲਾਉਣਾ। ਜੇ ਤੁਸੀਂ ਹੋਰ ਕਿਤੇ ਖਾਤਾ ਖੁਲਾਉਂਦੇ ਹੋ ਤਾਂ ਉਹ ਲੋਕ ਇਹ ਵੀਡੀਓ ਨਾ ਦੇਖਣ ਜਿਨ੍ਹਾਂ ਲੋਕਾਂ ਦਾ ਖਾਤਾ ਡਾਕਖਾਨੇ ਦੇ ਵਿੱਚ ਹੈ ਜਾਂ ਫਿਰ ਡਾਕਖਾਨੇ ਦੇ ਵਿੱਚ ਇਹ ਖਾਤਾ ਤੁਸੀਂ ਚਾਲੂ ਕਰਨਾ ਚਾਹੁੰਦੇ ਹੋ, ਯਾਨੀ ਕਿ ਬਚਤ ਸਕੀਮ ਵਾਲੀ ਜਿਹੜੇ ਕਾਪੀ ਹੈ ਉਹ ਚਾਲੂ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਸਕੀਮ ਇਹ ਵੀਡੀਓ ਦੇਖ ਸਕਦੇ ਹੋ ਤਾਂ ਜੋ ਤੁਹਾਨੂੰ ਇਸ ਸਕੀਮ ਦੇ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਨਾਲੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ, ਜੇ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਜੋ ਕਿਸੇ ਹੋਰ ਭਰਾ ਭੈਣ ਦਾ ਵੀ ਭਲਾ ਹੋ ਸਕੇ। ਕਿਉਂਕਿ ਦੋਸਤੋ, ਕੀ ਹੁੰਦਾ ਹੈ, ਕਈ ਵਾਰ ਲੋਕ ਬਚਤ ਕਰਨਾ ਚਾਹੁੰਦੇ ਨੇ ਪਰ ਉਹਨਾਂ ਕੋਲ ਕੀ ਹੁੰਦਾ ਹੈ ਕਿ ਸਹੀ ਆਈਡੀਆ ਨਹੀਂ ਹੁੰਦਾ ਕਿ ਉਹ ਕਿਹੜੀ ਬਚਤ ਸਕੀਮ ਦੇ ਵਿੱਚ ਨਿਵੇਸ਼ ਕਰਨ। ਤਾਂ ਤੁਹਾਨੂੰ ਇੱਕ ਇਹੋ ਜਿਹੀ ਬਚਤ ਸਕੀਮ ਦੱਸਣ ਜਾ ਰਹੇ ਹਾਂ ਜਿਸ ਦੇ ਵਿੱਚ ਮਹਿਜ਼ ਤੁਸੀਂ ਪੰਜ ਹਜ਼ਾਰ ਰੁਪਏ ਜਮ੍ਹਾਂ ਕਰਦੇ ਹੋ ਤਾਂ ਦੋਸਤੋ ਤੁਹਾਨੂੰ ਤਿੰਨ ਲੱਖ ਛਪੰਜਾ ਹਜ਼ਾਰ ਰੁਪਏ ਮਿਲਣਗੇ, ਉਹ ਵੀ ਬਹੁਤ ਹੀ ਘੱਟ ਸਮੇਂ ਦੇ ਵਿੱਚ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਅੱਜ ਮੇਨ ਅਪਡੇਟ ਦੇ ਉੱਤੇ। ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਤਾਂ ਦੋਸਤੋ, ਆਪਾਂ ਆ ਚੁੱਕੇ ਮੇਨ ਅਪਡੇਟ ਦੇ ਉੱਤੇ। ਤੁਸੀਂ ਦੇਖ ਸਕਦੇ ਹੋ post office R D scheme, ਯਾਨੀ ਕਿ ਆਰ ਡੀ ਮਤਲਬ ਤੁਹਾਨੂੰ ਦੱਸਦਾ ਜੀ ਆਰ ਡੀ, ਠੀਕ ਹੈ ਜੀ, ਰੈਗੂਲਰ ਡਿਪੋਜ਼ਿਟ ਸਕੀਮ ਦਾ ਨਾਮ ਹੁੰਦਾ ਹੈ। ਇਹਦਾ ਮਤਲਬ ਹੈ ਕਿ ਰੈਗੂਲਰ ਜਿਹੜੀ ਹੈ ਤੁਸੀਂ ਡਿਪੋਜ਼ਿਟ ਕਰਨੀ ਹੈ ਕਿ ਹਰ ਮਹੀਨੇ ਤੁਸੀਂ ਸਕੀਮ ਹੈ ਜਿਹੜੀ ਲੈ ਰਹੇ ਹੋ, ਠੀਕ ਹੈ, ਹਰ ਸਕੀਮ ਹਰ ਮਹੀਨੇ ਦੀ ਸਕੀਮ ਤੁਸੀਂ ਲੈ ਰਹੇ ਹੋ। ਤਾਂ ਇਸ ਦੇ ਵਿੱਚ ਦੋਸਤੋ ਪੰਜ ਹਜ਼ਾਰ ਰੁਪਏ ਤੁਸੀਂ ਜਮ੍ਹਾਂ ਕਰਨ 'ਤੇ ਤੁਹਾਨੂੰ ਤਿੰਨ ਲੱਖ ਛਪੰਜਾ ਹਜ਼ਾਰ ਰੁਪਏ ਅਤੇ ਅੱਠ ਸੌ ਤੀਹ ਰੁਪਏ ਤੁਹਾਨੂੰ ਮਿਲਣਗੇ। ਤਾਂ ਇਸ ਦੇ ਵਿੱਚ ਅੱਗੇ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਅਜਿਹੀ ਸਕੀਮ ਲੱਭ ਰਹੇ ਹੋ ਜਿਸ ਦੇ ਵਿੱਚ ਤੁਸੀਂ ਹਰ ਮਹੀਨੇ ਨਿਵੇਸ਼ ਕਰ ਸਕਦੇ ਹੋ ਤੇ ਅਤੇ ਮਿਆਦ ਪੂਰੀ ਹੋਣ 'ਤੇ ਚੰਗੀ ਰਕਮ ਪ੍ਰਾਪਤ ਕਰ ਸਕਦੇ ਹੋ, ਇਸ ਲਈ ਤੁਹਾਡੇ ਕੋਲ post office ਦੀ ਇੱਕ ਪ੍ਰਸਿੱਧ ਸਕੀਮ ਹੈ ਜਿਸ ਦਾ ਨਾਮ ਹੈ ਆਰ ਡੀ ਸਕੀਮ। ਠੀਕ ਹੈ ਜੀ, ਆਰ ਡੀ ਸਕੀਮ ਭਾਰਤ ਦੇ ਵਿੱਚ ਕੋਈ ਵੀ ਵਿਅਕਤੀ ਇਸ ਸਕੀਮ ਦੇ ਵਿੱਚ ਨਿਵੇਸ਼ ਕਰ ਸਕਦਾ ਹੈ। ਤਾਂ ਇਹ ਸਕੀਮ ਹੈ ਦੋਸਤੋ ਸਿਰਫ ਜਿਹੜੀ ਹੈ ਕਿ post office ਦੀ ਸਕੀਮ ਹੈ। ਇਸ ਦੇ ਵਿੱਚ ਦੋਸਤੋ ਤੁਹਾਨੂੰ ਮਿਆਦ ਪੂਰੀ ਹੋਣ 'ਤੇ ਇੱਕ ਚੰਗੀ ਰਕਮ ਮਿਲੇਗੀ, ਯਾਨੀ ਕਿ ਤਿੰਨ ਲੱਖ ਛਪੰਜਾ ਹਜ਼ਾਰ ਰੁਪਏ ਮਿਲਣਗੇ ਜੇ ਤੁਸੀਂ ਪੰਜ ਹਜ਼ਾਰ ਰੁਪਏ ਜਮ੍ਹਾਂ ਕਰਦੇ ਹੋ। ਤਾਂ ਦੋਸਤੋ, ਇਸ ਤੋਂ ਇਲਾਵਾ ਨਿਵੇਸ਼ਕ ਨੂੰ post office R D scheme ਦੇ ਵਿੱਚ ਸਿਰਫ ਪੰਜ ਸਾਲਾਂ ਦੇ ਲਈ ਨਿਵੇਸ਼ ਕਰਨਾ ਹੁੰਦਾ ਹੈ। ਜਿਹੜੀ ਇਹ ਸਕੀਮ ਹੈ ਇਸ ਦੇ ਵਿੱਚ ਦੋਸਤੋ ਤੁਸੀਂ ਪੰਜ ਸਾਲ ਤੱਕ ਹੀ ਨਿਵੇਸ਼ ਕਰਨਾ, ਉਸ ਤੋਂ ਬਾਅਦ ਤੁਹਾਡੀ ਜਿਹੜੀ ਮਿਆਦ ਪੂਰੀ ਹੋ ਜਾਵੇਗੀ ਅਤੇ ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਜਾਵੇਗਾ। ਯਾਨੀ ਇਸ ਸਕੀਮ ਦੀ ਮਿਆਦ ਪੂਰੀ ਹੋਣ ਦੀ ਜਿਹੜੀ ਪੰਜ ਸਾਲ ਹੈ, ਠੀਕ ਹੈ। ਜੇਕਰ ਤੁਸੀਂ ਇਸ ਸਕੀਮ ਦੇ ਵਿੱਚ ਪੈਸਾ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਸਿਰਫ ਵਿਆਜ 'ਤੇ ਹੀ ਕਾਫੀ ਕਮਾਈ ਹੋ ਜਾਵੇਗੀ, ਜਿਹੜਾ ਵਿਆਜ ਹੈ ਉਹੀ ਕਾਫੀ ਤੁਹਾਡਾ ਬਣ ਜਾਵੇਗਾ। ਤੁਹਾਨੂੰ ਬਹੁਤ ਹੀ ਵਧੀਆ ਸਕੀਮ ਪਸੰਦ ਆਉਣ ਵਾਲੀ ਹੈ। ਅੱਗੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਘੱਟੋ ਘੱਟ ਹਜ਼ਾਰ ਰੁਪਏ ਹੈ, ਪਰ ਜੇ ਤੁਸੀਂ ਵੱਧ ਤੋਂ ਵੱਧ ਦੋਸਤੋ ਇਹਦੇ ਵਿੱਚ ਜਮ੍ਹਾਂ ਕਰਨਾ ਚਾਹੁੰਦੇ ਹੋ ਤਾਂ ਉਸ ਦੀ ਕੋਈ ਰਕਮ ਨਿਰਧਾਰਤ ਨਹੀਂ ਹੈ, ਯਾਨੀ ਕਿ ਤੁਸੀਂ ਦਸ ਹਜ਼ਾਰ ਮਹੀਨੇ ਦਾ ਵੀ ਜਮ੍ਹਾਂ ਕਰ ਸਕਦੇ ਹੋ, ਵੀਹ ਹਜ਼ਾਰ ਮਹੀਨੇ ਦਾ ਵੀ ਜਮ੍ਹਾਂ ਕਰ ਸਕਦੇ ਹੋ, ਦੋ ਹਜ਼ਾਰ ਮਹੀਨੇ ਦਾ ਵੀ ਜਮ੍ਹਾਂ ਕਰ ਸਕਦੇ ਹੋ, ਪੱਚੀ ਸੌ ਵੀ ਕਰ ਸਕਦੇ ਹੋ, ਤਿੰਨ ਹਜ਼ਾਰ, ਪੰਜ ਹਜ਼ਾਰ, ਅੱਠ ਹਜ਼ਾਰ, ਜਿੰਨੀ ਕਿ ਤੁਹਾਡੀ ਸਮਰੱਥਾ ਹੈ ਤੁਸੀਂ ਉਸ ਦੇ ਹਿਸਾਬ ਨਾਲ ਹਰ ਮਹੀਨੇ ਜਿਹੜੀ ਆਰ ਡੀ ਸਕੀਮ ਦੇ ਵਿੱਚ ਪੈਸਾ ਜਮ੍ਹਾਂ ਕਰ ਸਕਦੇ ਹੋ। ਅੱਗੇ ਜੀ post office R D scheme ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਕੀ ਹਨ? ਸਕੀਮ ਦੇ ਵਿੱਚ ਨਿਵੇਸ਼ ਕਰਨ 'ਤੇ ਤੁਹਾਨੂੰ ਛੇ ਪੁਆਇੰਟ ਸੱਤ ਪ੍ਰਤੀਸ਼ਤ ਸਾਲਾਨਾ ਵਿਆਜ ਦਰ ਮਿਲਦੀ ਹੈ, ਯਾਨੀ ਕਿ ਜਿਹੜੀ ਹੈ ਛੇ ਰੁਪਏ ਸੱਤਰ ਪੈਸੇ ਤੁਹਾਨੂੰ ਵਿਆਜ ਹਰ ਸਾਲ ਮਿਲੇਗਾ, ਜਦਕਿ ਵਿਆਜ ਦਰ ਦੀ ਹੈ ਜਿਹੜੀ ਹਰ ਤਿੰਨ ਮਹੀਨੇ ਬਾਅਦ ਬਦਲਦੀ ਰਹਿੰਦੀ ਹੈ। ਦੋਸਤੋ, ਇਹ ਹਰ ਤਿੰਨ ਮਹੀਨੇ ਬਾਅਦ ਬਦਲਦੀ ਕਿਵੇਂ ਹੈ? ਪਹਿਲਾਂ ਤਿੰਨ ਮਹੀਨਿਆਂ ਦੀ, ਫਿਰ ਅਗਲੇ ਤਿੰਨ ਮਹੀਨਿਆਂ ਦੀ, ਫਿਰ ਉਸ ਤੋਂ ਬਾਅਦ ਅਗਲੇ ਤਿੰਨ ਮਹੀਨੇ ਅਤੇ ਅਗਲੇ ਤਿੰਨ ਮਹੀਨੇ, ਹਰ ਸਾਲ ਇਹ ਐਵੇਂ ਹੀ ਪ੍ਰਕਿਰਿਆ ਚੱਲਦੀ ਹੈ, ਸੋਧ ਹੁੰਦੀ ਰਹਿੰਦੀ ਹੈ। ਜਿਵੇਂ ਮੰਨ ਲਓ ਹੁਣ ਕਿੰਨਾ ਵਿਆਜ ਹੈ ਛੇ ਪੁਆਇੰਟ ਸੱਤ, ਜੇ ਛੇ ਪੁਆਇੰਟ ਸੱਤ ਸ਼ੁਰੂ ਕੀਤਾ, ਹੋ ਸਕਦਾ ਹੈ ਸਰਕਾਰ ਜਦੋਂ ਦੁਬਾਰਾ ਤੋਂ ਪੋਸਟ ਆਫਿਸ ਦੀਆਂ ਇਹ ਵਿਆਜ ਦਰਾਂ ਨੂੰ ਨਿਰਧਾਰਤ ਕਰਦੀ ਹੈ ਅਤੇ ਇਹ ਵੱਧ ਵੀ ਸਕਦੀ ਹੈ, ਘੱਟ ਵੀ ਹੋ ਸਕਦੀ ਹੈ, ਯਾਨੀ ਕਿ ਹਰ ਤਿੰਨ ਮਹੀਨਿਆਂ ਬਾਅਦ ਇਹ ਘੱਟ ਜਾਂ ਵੱਧ ਹੋ ਸਕਦੀ ਹੈ। ਠੀਕ ਹੈ ਜੀ। ਕੋਈ ਵੀ ਨਿਵੇਸ਼ਕ ਹੈ ਜਿਹੜਾ ਆਰ ਡੀ ਖਾਤੇ ਨੂੰ ਕਿਸੇ ਹੋਰ ਪੋਸਟ ਆਫਿਸ ਦੇ ਵਿੱਚ ਟ੍ਰਾਂਸਫਰ ਕਰ ਸਕਦਾ ਹੈ, ਯਾਨੀ ਕਿ ਜੇ ਤੁਸੀਂ ਇਹ ਖਾਤਾ ਖੁਲਵਾ ਲਿਆ, ਮੰਨ ਲਓ ਤੁਸੀਂ ਸੰਗਰੂਰ ਦੇ ਵਿੱਚ ਇਹ ਖਾਤਾ ਖੁਲਵਾ ਲਿਆ, ਠੀਕ ਹੈ, ਖੁਦਾ ਨਾ ਖਾਸਤਾ ਤੁਹਾਡੀ ਕਿਤੇ ਜਾਂ ਫਿਰ ਤੁਹਾਡੇ ਪਿਤਾ ਜੀ ਦੀ ਜਾਂ ਫਿਰ ਤੁਹਾਡੀ ਆਪਦੀ ਕਿਤੇ ਪੋਸਟਿੰਗ ਹੋਰ ਕਿਤੇ ਹੋ ਜਾਂਦੀ ਹੈ, ਮੰਨ ਲਓ ਅੰਮ੍ਰਿਤਸਰ ਹੋ ਗਈ, ਠੀਕ ਹੈ ਜੀ, ਅੰਮ੍ਰਿਤਸਰ ਦੇ ਵਿੱਚ ਤੁਹਾਡੀ ਪੋਸਟਿੰਗ ਹੋ ਗਈ ਹੈ, ਜੇ ਤੁਸੀਂ ਕਿਤੇ ਜੋਬ ਕਰਦੇ ਹੋ ਤਾਂ ਉਸ ਵਕਤ ਤੁਸੀਂ ਇਹ ਸਮਾਣੇ ਤੋਂ ਲੈ ਕੇ ਦੋਸਤੋ ਅੰਮ੍ਰਿਤਸਰ ਦੇ ਵਿੱਚ ਤੁਸੀਂ ਇਹ ਆਪਣਾ ਜਿਹੜਾ ਖਾਤਾ ਹੈ ਤੁਸੀਂ ਇਹ ਟ੍ਰਾਂਸਫਰ ਕਰ ਸਕਦੇ ਹੋ, ਇਹ ਤੁਹਾਨੂੰ ਵੀ ਸੁਵਿਧਾ ਮਿਲਦੀ ਹੈ। ਤਾਂ ਅਗਲੀ ਸੁਵਿਧਾ ਇਸ ਸਕੀਮ ਦੇ ਤਹਿਤ ਮਾਪੇ ਨਾਬਾਲਗ ਬੱਚਿਆਂ ਦੇ ਨਾਂ 'ਤੇ ਵੀ ਖਾਤੇ ਖੋਲ੍ਹ ਸਕਦੇ ਹਨ। ਜੇ ਤੁਸੀਂ ਮਾਪੇ ਹੋ ਤਾਂ ਆਪਣੇ ਨਾਬਾਲਗ ਬੱਚਿਆਂ ਦੇ ਨਾਂ 'ਤੇ ਵੀ ਇਹ ਖਾਤਾ ਖੋਲ੍ਹ ਸਕਦੇ ਹੋ। ਤਿੰਨ ਵਿਅਕਤੀ ਮਿਲ ਕੇ ਸਾਂਝਾ ਖਾਤਾ ਵੀ ਖੋਲ੍ਹ ਸਕਦੇ ਹਨ। ਜੇਕਰ ਤੁਸੀਂ ਗਲਤੀ ਦੇ ਨਾਲ ਰਕਮ ਦਾ ਭੁਗਤਾਨ ਨਹੀਂ ਕਰਦੇ ਤਾਂ ਤੁਹਾਨੂੰ ਸੌ ਰੁਪਏ 'ਤੇ ਇੱਕ ਰੁਪਏ ਦਾ ਜੁਰਮਾਨਾ ਭਰਨਾ ਪਵੇਗਾ, ਯਾਨੀ ਕਿ ਜੇ ਤੁਹਾਡੀ ਕਿਸ਼ਤ ਸੌ ਰੁਪਏ ਹੈ ਤਾਂ ਤੁਹਾਨੂੰ ਇੱਕ ਰੁਪਇਆ ਪਏਗਾ। ਜੇ ਤੁਹਾਡੀ ਦੋਸਤੋ ਉਰੇ ਕਿਸ਼ਤ ਹਜ਼ਾਰ ਰੁਪਏ ਹੈ ਤਾਂ ਤੁਹਾਨੂੰ ਹੈ ਜਿਹੜਾ ਦਸ ਦਸ ਰੁਪਏ ਜਿਹੜਾ ਇਹ ਜੁਰਮਾਨਾ ਯਾਨੀ ਕਿ ਲੇਟ ਫੀਸ ਤੁਹਾਨੂੰ ਅਦਾ ਕਰਨੀ ਪਵੇਗੀ। ਹੁਣ ਅੱਗੇ ਹੈ ਜੀ ਆਰ ਡੀ ਸਕੀਮ ਤੋਂ ਕਰਜ਼ਾ ਲੈਣ ਦੀ ਸਹੂਲਤ। ਜਿਹੜੀ ਇਹ ਤੁਸੀਂ ਸਕੀਮ ਕਰਾਓਗੇ, ਯਾਨੀ ਕਿ ਬਚਤ ਖਾਤਾ ਤੁਸੀਂ ਕਰਵਾਓਗੇ, ਜੇਕਰ ਤੁਸੀਂ ਇਹ ਸਕੀਮ ਸ਼ੁਰੂ ਕਰਦੇ ਹੋ ਅਤੇ ਇਸ ਸਕੀਮ ਦੇ ਵਿੱਚ ਪੰਜ ਸਾਲਾਂ ਦੇ ਲਈ ਪੈਸਾ ਜਮ੍ਹਾਂ ਕਰਦੇ ਹੋ ਤਾਂ ਤੁਹਾਨੂੰ ਇਸ ਦੇ ਵਿੱਚ ਤੁਹਾਨੂੰ ਲੋਨ ਦੀ ਸਹੂਲਤ ਵੀ ਉਪਲਬਧ ਕਰਵਾਈ ਜਾਂਦੀ ਹੈ। ਜਿਹੜੀ ਇਹ ਸਕੀਮ ਹੈ ਪੰਜ ਸਾਲੀ ਸਕੀਮ ਹੈ, ਇਸ ਦੇ ਵਿੱਚ ਤੁਹਾਨੂੰ ਲੋਨ ਦੀ ਸੁਵਿਧਾ ਯਾਨੀ ਕਿ ਕਰਜ਼ਾ ਵੀ ਤੁਸੀਂ ਲੈ ਸਕਦੇ ਹੋ, ਪਰ ਇਸ ਦੇ ਲਈ ਤੁਹਾਨੂੰ ਲਗਾਤਾਰ ਬਾਰਾਂ ਕਿਸ਼ਤਾਂ ਦਾ ਭੁਗਤਾਨ ਕਰਨਾ ਪਵੇਗਾ। ਕਹਿਣ ਦਾ ਮਤਲਬ ਹੈ ਕਿ ਲਗਾਤਾਰ ਤੁਹਾਡੇ ਖਾਤੇ ਦੇ ਵਿੱਚ ਇੱਕ ਸਾਲ ਹੈ ਜਿਹੜਾ ਉਹ ਪੈਸਾ ਜਮ੍ਹਾਂ ਹੋਇਆ ਹੋਣਾ ਚਾਹੀਦਾ ਹੈ। ਬਾਰਾਂ ਕਿਸ਼ਤਾਂ ਲਗਾਤਾਰ ਮਹੀਨੇ ਮਹੀਨੇ ਦੀਆਂ ਜਾਣੀਆਂ ਚਾਹੀਦੀਆਂ ਹਨ। ਉਰੇ ਇਹ ਵੀ ਗੱਲ ਦੱਸਣ ਵਾਲੀ ਹੈ, ਜੇ ਤੁਸੀਂ ਸੋਚਦੇ ਹੋ ਕਿ ਤਿੰਨ ਮਹੀਨਿਆਂ ਦੀ ਇਕੱਠੀ ਕਿਸ਼ਤ ਜਾਂ ਫਿਰ ਛੇ ਮਹੀਨਿਆਂ ਦੀ ਇੱਕ ਦੋ ਕਿਸ਼ਤਾਂ, ਯਾਨੀ ਸਾਲ ਦੇ ਵਿੱਚ, ਤੇ ਤੁਹਾਨੂੰ ਛੇ ਮਹੀਨਿਆਂ ਦੀਆਂ ਉਰੇ ਦੋ ਕਿਸ਼ਤਾਂ ਭਰਨੀਆਂ ਪੈਣਗੀਆਂ ਸਾਲ ਦੀਆਂ। ਜੇ ਤੁਸੀਂ ਤਿੰਨ ਤਿੰਨ ਮਹੀਨੇ ਦੀ ਕਿਸ਼ਤ ਅਦਾ ਕਰਨਾ ਚਾਹੁੰਦੇ ਹੋ ਤੇ ਹਰ ਮਹੀਨੇ ਨਹੀਂ ਦੇ ਸਕਦੇ, ਤੁਸੀਂ ਤਿੰਨ ਮਹੀਨੇ ਬਾਅਦ ਇਕੱਠਾ ਕਰਕੇ ਦੇਣਾ ਚਾਹੁੰਦੇ ਹੋ ਪੈਸਾ, ਤਾਂ ਦੋਸਤੋ ਤੁਹਾਨੂੰ ਸਾਲ ਦੇ ਵਿੱਚ ਚਾਰ ਵਾਰੀ ਇਹ ਪੈਸਾ ਜਮ੍ਹਾਂ ਕਰਾਉਣਾ ਪਏਗਾ। ਤਾਂ ਯਾਨੀ ਕੁੱਲ ਮਿਲਾ ਕੇ ਸਾਲ ਤੁਹਾਡਾ ਖਾਤਾ ਚੱਲਿਆ ਹੋਣਾ ਚਾਹੀਦਾ ਹੈ। ਯਾਨੀ ਕਿ ਇਸ ਸਕੀਮ ਤੋਂ ਲੋਨ ਲੈਣ ਦੇ ਲਈ ਤੁਹਾਨੂੰ ਬਾਰਾਂ ਮਹੀਨਿਆਂ ਤੱਕ ਇਸ ਸਕੀਮ ਦੇ ਵਿੱਚ ਪੈਸੇ ਦੇਣੇ ਪੈਣਗੇ। ਇਸ ਤੋਂ ਬਾਅਦ ਤੁਸੀਂ ਜਮ੍ਹਾਂ ਕੀਤੀ ਰਕਮ 'ਤੇ ਪੰਜਾਹ ਪ੍ਰਤੀਸ਼ਤ ਦਾ ਜਿਹੜਾ ਕਰਜ਼ਾ ਵੀ ਲੈ ਸਕਦੇ ਹੋ। ਮੰਨ ਲਓ ਤੁਹਾਡਾ ਪੰਜਾਹ ਹਜ਼ਾਰ ਰੁਪਇਆ ਜਿਹੜਾ ਇਹ ਸਾਲ ਤੱਕ ਚਲਾ ਗਿਆ, ਪੰਜਾਹ ਹਜ਼ਾਰ ਰੁਪਇਆ, ਠੀਕ ਹੈ, ਤਾਂ ਇਸ ਦੇ ਵਿੱਚ ਦੋਸਤੋ ਤੁਸੀਂ ਪੱਚੀ ਹਜ਼ਾਰ ਰੁਪਇਆ ਜਿਹੜਾ ਉਹ ਤੁਸੀਂ ਲੋਨ ਲੈ ਸਕਦੇ ਹੋ, ਠੀਕ ਹੈ। ਤਾਂ ਹੁਣ ਇਸ ਜਿਹੜਾ ਤੁਸੀਂ ਇਹ ਲੋਨ ਲਓਗੇ, ਇਸ ਦੇ ਬਾਰੇ ਵੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਤੁਸੀਂ ਪੱਚੀ ਹਜ਼ਾਰ ਰੁਪਏ ਲੋਨ ਲਓਗੇ, ਠੀਕ ਹੈ, ਇਹਦਾ ਵਿਆਜ ਵੀ ਜੇ ਤੁਸੀਂ ਭਰਦੇ ਹੋ ਤਾਂ ਐਂਡ ਦੇ ਵਿੱਚ ਜਦੋਂ ਤੁਸੀਂ ਤੁਹਾਨੂੰ ਪੈਸਾ ਮਿਲੇਗਾ, ਜਿਹੜਾ ਪੱਚੀ ਹਜ਼ਾਰ ਦਿੱਤਾ ਹੋਊਗਾ, ਠੀਕ ਹੈ, ਸਿਰਫ ਉਹੀ ਮਾਈਨਸ ਹੋਏਗਾ ਜੇ ਤੁਸੀਂ ਇਹਦਾ ਵਿਆਜ ਭਰਦੇ ਹੋ। ਜੇ ਤੁਸੀਂ ਇਹਦਾ ਵਿਆਜ ਨਹੀਂ ਭਰਦੇ ਤਾਂ ਪੱਚੀ ਹਜ਼ਾਰ ਇਹ ਅਤੇ ਇਹਦਾ ਜਿਹੜਾ ਵਿਆਜ ਬਣ ਗਿਆ ਜਦੋਂ ਤੁਸੀਂ ਲੋਨ ਲਿਆ ਸੀ ਐਂਡ ਵਿੱਚ, ਉਹ ਦੋਵੇਂ ਚੀਜ਼ਾਂ ਕੱਟੀਆਂ ਜਾਣਗੀਆਂ, ਠੀਕ ਹੈ ਜੀ। ਇਹ ਤੁਸੀਂ ਥੋੜ੍ਹੀ ਸੋਚਣ ਵਾਲੀ ਗੱਲ ਹੈ। ਅਤੇ ਅਗਲੇ ਅੱਗੇ ਹੈ ਜੀ ਡਾਕਘਰ ਦੇ ਲਾਭ ਹੈ ਜਿਹੜੇ ਆਰ ਡੀ, ਠੀਕ ਹੈ ਜੀ। ਕੋਈ ਵੀ ਵਿਅਕਤੀ post office R D scheme ਦੇ ਵਿੱਚ ਹਰ ਮਹੀਨੇ ਥੋੜ੍ਹੀ ਥੋੜ੍ਹੀ ਜਿਹੀ ਜਿਹੜੀ ਰਕਮ ਹੈ ਨਿਵੇਸ਼ ਕਰ ਸਕਦਾ ਹੈ। ਇਸ ਤੋਂ ਇਲਾਵਾ ਜਦੋਂ ਤੁਸੀਂ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਮਿਸ਼ਰ ਮਿਸ਼ਰਿਤ ਵਿਆਜ ਦਾ ਲਾਭ ਵੀ ਮਿਲਦਾ ਹੈ। ਹੁਣ ਇਹ ਗੱਲ ਸੁਣਨ ਵਾਲੀ ਹੈ, ਮਿਸ਼ਰਿਤ ਵਿਆਜ ਕਿਵੇਂ ਹੈ? ਯਾਨੀ ਕਿ ਜਿਹੜਾ ਤੁਸੀਂ ਪਹਿਲੇ ਮਹੀਨੇ, ਠੀਕ ਹੈ ਜੀ, ਦੂਸਰੇ ਮਹੀਨੇ, ਤਿੰਨ ਮਹੀਨੇ, ਤਿੰਨ ਮਹੀਨਿਆਂ ਬਾਅਦ ਇਹ ਵਿਆਜ ਕੈਲਕੂਲੇਟ ਹੁੰਦਾ ਹੈ। ਮੰਨ ਲਓ ਇਹਦਾ ਚਾਰ ਸੌ ਰੁਪਇਆ ਵਿਆਜ ਹੋ ਗਿਆ, ਠੀਕ ਹੈ, ਚਾਰ ਸੌ ਰੁਪਇਆ ਇਹ ਤੁਹਾਡੀ ਰਕਮ ਹੈ, ਉਰੇ ਮੰਨ ਲਓ ਪੱਚੀ ਹਜ਼ਾਰ ਰੁਪਏ ਚੱਲ ਗਈ ਹੈ, ਠੀਕ ਹੈ, ਤਿੰਨ ਮਹੀਨਿਆਂ ਦੇ ਵਿੱਚ, ਅਤੇ ਚਾਰ ਸੌ ਰੁਪਏ ਤੁਹਾਡਾ ਵਿਆਜ ਹੋ ਗਿਆ। ਅਤੇ ਉਸ ਤੋਂ ਬਾਅਦ ਦੋਸਤੋ ਜਦੋਂ ਅਗਲਾ ਚੌਥਾ ਮਹੀਨਾ ਸਟਾਰਟ ਹੋਏਗਾ, ਉਸ ਟਾਈਮ ਤੁਹਾਡੀ ਪੱਚੀ ਹਜ਼ਾਰ ਨੂੰ ਵਿਆਜ ਨਹੀਂ ਲੱਗੇਗਾ, ਤੁਹਾਨੂੰ ਲੱਗ ਪੱਚੀ ਹਜ਼ਾਰ ਚਾਰ ਸੌ ਰੁਪਏ ਨੂੰ ਵਿਆਜ ਕਾਊਂਟ ਹੋਣਾ ਸ਼ੁਰੂ ਹੋਏਗਾ, ਯਾਨੀ ਕਿ ਮਿਸ਼ਰਿਤ ਵਿਆਜ ਇਸ ਨੂੰ ਕਹਿੰਦੇ ਆ, ਠੀਕ ਹੈ ਜੀ। ਅੱਗੇ ਜੀ, ਇਸ ਤੋਂ ਇਲਾਵਾ ਕੋਈ ਵੀ ਵਿਅਕਤੀ ਇਸ ਯੋਜਨਾ, ਯਾਨੀ ਕਿ ਜਿਹੜੀ ਇਹ ਸਕੀਮ ਹੈ, ਤਹਿਤ ਕਿੰਨੇ ਵੀ ਖਾਤੇ ਖੋਲ੍ਹ ਸਕਦਾ, ਇੱਕ ਖੋਲ੍ਹੋ, ਦੋ ਖੋਲ੍ਹੋ, ਤਿੰਨ ਖੋਲ੍ਹੋ, ਠੀਕ ਹੈ, ਤੁਸੀਂ ਕਿੰਨੇ ਵੀ ਖਾਤੇ ਖੁਲਵਾ ਸਕਦੇ ਹੋ। ਅੱਗੇ ਜੀ, ਇੱਥੇ ਨਾਬਾਲਿਗ ਬੱਚਿਆਂ ਦੇ ਨਾਂ 'ਤੇ ਖਾਤਾ ਖੋਲ੍ਹਣ ਦੀ ਸਹੂਲਤ ਵੀ ਦਿੱਤੀ ਜਾਂਦੀ ਹੈ, ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ। ਅੱਗੇ ਜੀ, ਪੰਜ ਹਜ਼ਾਰ ਰੁਪਏ ਜਮ੍ਹਾਂ ਕਰਨ 'ਤੇ ਤੁਹਾਨੂੰ ਤਿੰਨ ਲੱਖ ਛਪੰਜਾ ਹਜ਼ਾਰ ਰੁਪਏ ਮਿਲਣਗੇ। ਹੁਣ ਆ ਗਈ ਇਹ ਗੱਲ, ਪੰਜ ਹਜ਼ਾਰ ਰੁਪਏ ਜੇ ਤੁਸੀਂ ਜਮ੍ਹਾਂ ਕਰਦੇ ਹੋ ਤੁਹਾਨੂੰ ਤਿੰਨ ਲੱਖ ਛਪੰਜਾ ਹਜ਼ਾਰ ਰੁਪਏ ਮਿਲਣਗੇ। ਹਾਲਾਂਕਿ ਇੱਕ ਆਮ ਆਦਮੀ ਵੀ ਇਸ ਸਕੀਮ ਦੇ ਵਿੱਚ ਨਿਵੇਸ਼ ਕਰ ਸਕਦਾ ਹੈ ਅਤੇ ਮਿਆਦ ਪੂਰੀ ਹੋਣ ਤੋਂ ਬਾਅਦ ਚੰਗੀ ਰਕਮ ਪ੍ਰਾਪਤ ਕਰ ਸਕਦਾ ਹੈ। ਮੰਨ ਲਓ ਜੇਕਰ ਤੁਸੀਂ ਹਰ ਮਹੀਨੇ ਪੰਜ ਹਜ਼ਾਰ ਰੁਪਏ ਨਿਵੇਸ਼ ਕਰਦੇ ਹੋ।
ਇਸ ਤਰੀਕੇ ਦੇ ਨਾਲ ਜੇ ਤੁਸੀਂ ਪੰਜ ਸਾਲਾਂ ਦੇ ਵਿੱਚ ਪੈਸਾ ਜਮ੍ਹਾਂ ਕਰਦੇ ਹੋ ਪੰਜ ਹਜ਼ਾਰ ਰੁਪਏ ਮਹੀਨਾ, ਤਾਂ ਤੁਹਾਨੂੰ ਜਿਹੜਾ ਕੁੱਲ ਵਿਆਜ ਹੈ ਛਪੰਜਾ ਹਜ਼ਾਰ ਅੱਠ ਸੌ ਤੀਹ ਰੁਪਏ ਦਾ ਵਿਆਜ ਮਿਲੇਗਾ, ਠੀਕ ਹੈ। ਤੇ ਤੁਹਾਨੂੰ ਕੁੱਲ ਮਿਆਦ ਜਿਹੜੀ ਪੂਰੀ ਹੋਣ ਤੇ ਰਕਮ ਹੈ, ਉਹ ਮਿਲੇਗੀ ਤਿੰਨ ਲੱਖ ਛਪੰਜਾ ਹਜ਼ਾਰ ਰੁਪਏ। ਤੁਹਾਨੂੰ ਇਹ ਪੈਸੇ ਮਿਲਣਗੇ ਜਦੋਂ ਤੁਸੀਂ ਤੁਹਾਡੇ ਪੰਜ ਸਾਲ ਪੂਰੇ ਹੋ ਗਏ। ਇਸ ਤਰੀਕੇ ਦੇ ਨਾਲ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪੈਸਾ ਜਮ੍ਹਾਂ ਕਰ ਸਕਦੇ ਹੋ। ਜੇ ਦੋਸਤੋ ਉਰੇ ਤੁਸੀਂ ਪੰਜ ਹਜ਼ਾਰ ਰੁਪਏ ਜਮ੍ਹਾਂ ਨਹੀਂ ਕਰ ਸਕਦੇ, ਤਾਂ ਤੁਸੀਂ ਹਜ਼ਾਰ ਰੁਪਏ ਤੋਂ ਵੀ ਆਰ ਡੀ ਖਾਤਾ ਸ਼ੁਰੂ ਕਰ ਸਕਦੇ ਹੋ, ਜਿਸ ਦੇ ਨਾਲ ਹੌਲੀ ਹੌਲੀ ਤੁਹਾਡੇ ਕੋਲ ਤੁਹਾਨੂੰ ਬਚਤ ਦੀ ਆਦਤ ਪਏਗੀ ਅਤੇ ਇੱਕ ਆਪਣੇ ਤੋਂ ਅਲੱਗ ਤੋਂ ਪੈਸਾ ਜਿਹੜਾ ਔਖੇ ਟਾਈਮ ਦੇ ਲਈ ਵੀ ਜਮ੍ਹਾਂ ਹੋ ਜਾਏਗਾ। ਡਾਕਖਾਨੇ ਦੀ ਸਕੀਮ ਹੈ ਜ਼ਬਰਦਸਤ।